ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜਗਤਾਰ ਸਿੰਘ ਸਹੋਤਾ, Punjab N F T channel ਤੋਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦਾ ਹਾਂ। ਅੱਜ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਆ, ਪੰਜਾਬ ਵਿੱਚ ਲੋਕ ਇੰਨੇ ਦੁਖੀ ਹੈ ਕਿ ਉਹਨਾਂ ਨੂੰ ਧਰਨੇ ਲਾਉਣ ਲਈ ਮਜਬੂਰ ਹੋਣਾ ਪੈ ਰਿਹਾ, ਆਪਣੇ ਹੱਕ ਲੈਣ ਲਈ ਮਜਬੂਰ ਹੋਣਾ ਪੈ ਰਿਹਾ। ਉਹ ਆਪਣੇ ਦਿਮਾਗ ਤੋਂ ਕੰਮ ਕੀ ਲੈਣ, ਉਹਨਾਂ ਦੇ ਹਾਲਾਤ ਹੀ ਇਹੋ ਜਿਹੇ ਬਣਾਏ ਜਾ ਰਹੇ ਆ ਕਿ ਬੰਦਾ ਉਦੋਂ ਜਿਹੋ ਜਿਹੇ ਹਾਲਾਤ ਜੇ ਮਾੜੇ ਹੋਣ ਸਰਕਾਰਾਂ ਵੱਲੋਂ, ਤਾਂ ਬੰਦਾ ਫਿਰ ਆਪਣੇ ਦਿਮਾਗ ਤੋਂ ਕੰਮ ਵੀ ਸਹੀ ਨਹੀਂ ਲੈ ਸਕਦਾ। ਪਹਿਲਾਂ ਹੀ ਸਰਕਾਰਾਂ ਨੇ ਇਹੋ ਜਿਹੀਆਂ ਤਕਨੀਕਾਂ ਚਲਾ ਕੇ, ਇਹੋ ਜਿਹੇ ਹਾਲਾਤ ਬਣਾ ਕੇ ਕਿਸਾਨ ਦੀ ਸੋਚਣ ਸ਼ਕਤੀ ਹੈ ਜਿਹੜੀ, ਉਹਨੂੰ ਬੰਨ੍ਹ ਦਿੱਤਾ, ਉਹ ਖੁੱਲ੍ਹਾ ਨਹੀਂ ਸੋਚ ਸਕਦਾ। ਦੋ ਫਸਲਾਂ ਤੇ, ਝੋਨਾ ਤੇ ਕਣਕ 'ਚ ਇਹੋ ਜਿਹੀ ਇਹਨਾਂ ਦੀ ਸੋਚ ਬਣਾਤੀ ਵੀ ਬਸ ਇਹੀ ਫਸਲਾਂ ਤੇਰੀ ਜ਼ਿੰਦਗੀ ਹੈ, ਇਹਦੇ ਨਾਲ ਹੀ ਤੇਰੀ ਜ਼ਿੰਦਗੀ ਚੱਲਣੀ ਹੈ, ਜੇ ਤੂੰ ਨਾ ਬੀਜੀਆਂ ਤਾਂ ਖਤਮ ਸਭ ਕੁਝ। ਮੈਂ ਆਸ ਕਰਦਾ ਕਿ ਜਿਹੜਾ ਇਹ ਅੰਦੋਲਨ ਹੈ, ਕੇਂਦਰ ਸਰਕਾਰ ਕੋਲੇ ਸਾਡੀ ਪੰਜਾਬ ਦੀ ਕਿਸਾਨੀ ਜਿਹੜੀ ਜਾ ਰਹੀ ਹੈ ਮੰਗਾਂ ਮਨਾਉਣ ਵਾਸਤੇ, ਇਹ ਜਿੱਤ ਕੇ ਆਉਣ। ਮੈਂ ਪ੍ਰਮਾਤਮਾ ਅੱਗੇ ਦੁਆ ਵੀ ਕਰਦਾ ਕਿਉਂਕਿ ਜੋ ਮਨ ਵਿੱਚ ਹੈ, ਜੋ ਪੰਜਾਬ ਦੇ ਲੋਕਾਂ ਲਈ ਇਹ ਲੋਕ ਕਰ ਰਹੇ ਹੈ, ਤਾਂ ਇਹਨਾਂ ਨੂੰ ਜਿੱਤਣਾ ਜ਼ਰੂਰੀ ਹੈਗਾ। ਠੀਕ ਹੈ, ਮਤਲਬ ਵੀ ਸਰਕਾਰਾਂ ਰੋਕ ਰਹੀਆਂ, ਹਰਿਆਣਾ ਸਰਕਾਰ ਮਤਲਬ ਵੀ ਐਡੀਆਂ ਐਡੀਆਂ ਰੋਕਾਂ ਲਾਈ ਬੈਠੀ ਹੈ ਵੀ ਇਹ ਦਿੱਲੀ ਤੱਕ ਨਾ ਪਹੁੰਚਣ। ਤਾਂ ਇਹੋ ਜਿਹੇ ਹਾਲਾਤਾਂ ਵਿੱਚ ਸਾਡੇ ਕਈ ਕਿਸਾਨ ਵੀਰਾਂ ਦੀਆਂ, ਮਜ਼ਦੂਰਾਂ ਦੀਆਂ ਜਿਹੜੇ ਉੱਥੇ ਪਹੁੰਚਣਗੇ, ਮਤਲਬ ਵੀ ਇਕੱਲੇ ਕਿਸਾਨ ਵੀਰ ਜਾਂ ਮਜ਼ਦੂਰ ਨਹੀਂ, ਬਹੁਤ ਸਾਰੇ ਮਤਲਬ ਵੀ ਅੰਦੋਲਨਕਾਰੀ ਲੋਕ ਹੋਣਗੇ, ਉਹਨਾਂ ਦੀਆਂ ਜਾਨਾਂ ਵੀ ਜਾਣਗੀਆਂ। ਪਰ ਉਹ ਜਾਨਾਂ ਦਾ ਮੁੱਲ ਨਾ ਸਰਕਾਰ ਪਾ ਸਕਦੀ ਹੈ ਤੇ ਨਾ ਸਾਡੇ ਵੀਰ ਕਿਸਾਨ ਪਾ ਸਕਦੇ ਹੈ, ਨਾ ਕਿਸਾਨ ਜਥੇਬੰਦੀਆਂ ਪਾ ਸਕਦੀਆਂ, ਕਿਉਂਕਿ ਜਿਹਦੇ ਘਰ ਦਾ ਚਿਰਾਗ ਬੁਝ ਗਿਆ ਉਹਦਾ ਘਾਟਾ ਕੋਈ ਨਹੀਂ ਦੇ ਸਕਦਾ। ਉਹ ਫਿਰ ਪਰਿਵਾਰ ਹੀ ਵਿਚਾਰਾ ਮਤਲਬ ਵੀ ਉਹਨੂੰ ਸਹਿੰਦਾ ਦੁੱਖ ਨੂੰ। ਤਾਂ ਮੈਂ ਕਹਿੰਦਾ ਵੀ ਇਹ ਚੀਜ਼ਾਂ ਠੀਕ ਹੈ, ਇਹ ਅੰਦੋਲਨ ਚੱਲਦੇ ਰਹਿਣਗੇ, ਪਰ ਸਾਡੇ ਕਿਸਾਨ ਵੀਰਾਂ ਲਈ ਇੱਕ ਮੇਰੇ ਵੱਲੋਂ ਵੀ ਸੁਝਾਅ ਹੈਗਾ ਕਿ ਦੋਸਤੋ, ਆਪਾਂ ਹੁਣ ਚੰਗਾ ਸੋਚੀਏ। ਬਾਰ-ਬਾਰ ਦਿੱਲੀ ਨਾਲ ਲੜਨ ਲਈ ਆਪਾਂ ਥੋੜ੍ਹੇ ਬਣੇ ਆਏ। ਇਹੋ ਜਿਹੇ ਹਾਲਾਤ ਸਾਡੇ ਧਰਨਿਆਂ ਨਾਲ, ਸਾਡੇ ਅੰਦੋਲਨਾਂ ਨਾਲ ਪੰਜਾਬ ਮਤਲਬ ਵੀ ਸਰਕਾਰਾਂ ਦੇ ਨਿਗਾਹ 'ਚ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਕਿ ਪੰਜਾਬ ਤੋਂ ਡਰਨ ਲੱਗਦੀਆਂ ਕੇਂਦਰ ਸਰਕਾਰ। ਤੇ ਉਹ ਡਰ ਦੇ ਕਾਰਨ ਮੈਨੂੰ ਵੀ ਡਰ ਹੈ ਕਿ ਆਪਣੇ ਅੰਦੋਲਨ ਕਾਰਨ ਸ਼ਾਇਦ ਪੰਜਾਬ ਨੂੰ ਬਹੁਤ ਵੱਡਾ ਘਾਟਾ ਨਾ ਪੈ ਜਾਵੇ। ਜਾਣਦੇ ਸੀ ਸਾਰੇ ਹੀ। ਮੈਨੂੰ ਡਰ ਹੈ ਕਿ ਪੰਜਾਬ ਟੁੱਟ ਨਾ ਜਾਵੇ।
ਪੰਜਾਬ ਦਾ ਦੋ ਹਿੱਸੇ ਕਿਸੇ ਪਾਸੇ ਹੋਰ ਨਾ ਚਲੇ ਜਾਣ, ਪੰਜਾਬ ਅੱਧਾ ਨਾ ਰਹਿ ਜੇ। ਜੇ ਅੱਧਾ ਰਹਿ ਗਿਆ, ਸਾਡੀ ਸ਼ਕਤੀ ਟੁੱਟ ਜੂਗੀ। ਇਸੇ ਕਰਕੇ ਸਾਨੂੰ ਬੜੀ ਸਮਝਦਾਰੀ ਨਾਲ ਚੱਲਣਾ ਪੈਣਾ, ਕਦਮ ਸੋਚ ਸੋਚ ਕੇ ਧਰਨਾ ਪੈਣਾ ਕਿ ਪੰਜਾਬ ਬੱਝਿਆ ਰਵੇ, ਪੰਜਾਬ ਜਿੰਦਾ ਰਵੇ, ਪੰਜਾਬ ਦੀ ਸ਼ਕਤੀ ਬਣੀ ਰਵੇ, ਸ਼ਕਤੀ ਟੁੱਟ ਨਾ ਜਾਵੇ। ਦੂਜਾ ਹੋਰ ਵਿਚਾਰ ਹੈ ਵੀ ਅਸੀਂ ਦੋ ਫਸਲਾਂ ਤੇ ਬੰਨੇ ਹੋਏ ਹਾਂ। ਠੀਕ ਹੈ, ਸਾਨੂੰ ਐਮ ਐਸ ਪੀ ਨਹੀਂ ਮਿਲ ਰਹੀ, ਇਸੇ ਕਰਕੇ ਅਸੀਂ ਦੂਜੀਆਂ ਫਸਲਾਂ ਨਹੀਂ ਬੀਜ ਰਹੇ। ਪਰ ਦੋਸਤੋ, ਆਪਾਂ ਝੋਨਾ ਘਟਾ ਦਈਏ, ਆਪਣੇ ਆਪ ਹੀ ਘਟਾ ਦਿਓ, ਸਰਕਾਰ ਨੇ ਨਹੀਂ ਘਟਾਉਣਾ, ਆਪਣੇ ਆਪ ਘਟਾਓ। ਸੱਤਰ ਪਰਸੈਂਟ ਝੋਨਾ ਘਟਾਤਾ, ਚੌਲ ਬਾਹਰ ਜਾਣਾ ਹੋ ਗਿਆ ਬੰਦ, ਤੀਹ ਪਰਸੈਂਟ ਚਲੋ ਪੰਜਾਬ 'ਚ ਹੀ ਮੇਰਾ ਖਿਆਲ ਲੱਗ ਜਾਂਦਾ ਹੋਊਗਾ। ਤਾਂ ਉੱਥੇ ਅਸੀਂ ਸਾਉਣੀ ਦੀਆਂ ਜਿੰਨੀਆਂ ਫਸਲਾਂ, ਦਾਲਾਂ, ਸਬਜ਼ੀਆਂ, ਮੱਕੀ, ਬਾਜਰਾ ਜੋ ਵੀ ਹੈਗਾ ਉਹ ਉਗਾਵਾਂਗੇ। ਨਰਮਾ, ਕਪਾਹ, ਗੁਵਾਰਾ, ਅਰਹਰ, ਤਿਲ, ਇਹੋ ਜਿਹੀਆਂ ਚੀਜ਼ਾਂ ਉਗਾਈਏ, ਮੂੰਗੀ ਉਗਾਈਏ, ਮਾਂਹ ਉਗਾਈਏ, ਮੋਠ ਉਗਾਈਏ, ਆਪਾਂ ਸੋਇਆਬੀਨ ਉਗਾਈਏ। ਇਹ ਜਿਹੜੀਆਂ ਫਸਲਾਂ ਹੈਗੀਆਂ, ਇਹ ਫਸਲਾਂ ਥੋੜ੍ਹੀਆਂ ਥੋੜ੍ਹੀਆਂ ਉਗਾਉਣੀਆਂ ਸ਼ੁਰੂ ਕਰ ਦਈਏ ਤੇ ਇਹਦੀ ਲਾਗਤ, ਇਹਦੀ ਮੰਡੀ ਆਟੋਮੈਟਿਕਲੀ ਬਣਦੀ ਰਹੂਗੀ। ਜਦੋਂ ਆਪਾਂ ਉਗਾਉਂਦੇ ਹੀ ਨਹੀਂ, ਆਪਾਂ ਨੂੰ ਡਰ ਹੈ ਕਿ ਮੰਡੀ ਕਿਵੇਂ ਬਣੂ। ਜਦੋਂ ਚੀਜ਼ ਪੈਦਾ ਹੋ ਗਈ, ਉਹਦੀ ਮੰਡੀ ਆਟੋਮੈਟਿਕਲੀ ਬਣਦੀ ਰਹਿੰਦੀ ਹੈ, ਉਹਦੀ ਮਾਰਕੀਟਿੰਗ ਸ਼ੁਰੂ ਹੋ ਜਾਂਦੀ ਹੈਗੀ ਹੈ। ਤਾਂ ਐਮ ਐਸ ਪੀ ਠੀਕ ਹੈ, ਬਾਅਦ ਦੀ ਗੱਲ ਹੈ, ਪਹਿਲਾਂ ਸਾਨੂੰ ਉਹ ਥੋੜ੍ਹੇ ਥੋੜ੍ਹੇ ਤੋਂ ਸ਼ੁਰੂ ਕਰਨਾ ਚਾਹੀਦਾ। ਜ਼ਰੂਰੀ ਨਹੀਂ ਗਾ ਵੀ ਅਸੀਂ ਵੱਡੇ ਪੱਧਰ ਤੇ ਵੱਡੇ ਪੱਧਰ ਤੇ ਝੋਨਾ ਤੇ ਕਣਕ ਬੀਜ ਕੇ ਦੇਖ ਲਿਆ, ਸਾਡੇ ਹਾਲਾਤ ਕੀ ਬਣੇ ਪਏ ਆ। ਅਸੀਂ ਕੁਰਬਾਨੀਆਂ ਦੇਣ ਲਈ ਤਿਆਰ ਹਾਂ ਇਹਦੇ ਵਾਸਤੇ ਵੀ ਸਾਡੇ ਇਹ ਸੁਧਰ ਜਾਣ, ਪਰ ਨਹੀਂ, ਅਸੀਂ ਆਪਣੇ ਹਾਲਾਤ ਸੁਧਾਰਨ ਵਾਸਤੇ ਸਾਨੂੰ ਫਸਲਾਂ ਹੀ ਬਦਲਣੀਆਂ ਪੈਣਗੀਆਂ। ਕਣਕ ਇੰਨੇ ਪੱਧਰ ਤੇ ਨਹੀਂ ਬੀਜਣੀ, ਕਣਕ ਦੀ ਥਾਂ ਤੇ ਜਿਵੇਂ ਕਣਕ ਘਟਾ ਦਿਓ ਯਾਰ, ਕਣਕ ਪੰਜਾਬ ਜਿੰਨੀ ਰੱਖੋ। ਜੇ ਉਹਨਾਂ ਨੂੰ ਸਰਦਾ ਕੇਂਦਰ ਸਰਕਾਰ ਨੂੰ, ਪੰਜਾਬ ਵਾਸਤੇ ਰੱਖੋ ਕਣਕ। ਤੇ ਭਾਈ ਸਾਹਿਬ ਸਰ੍ਹੋਂ ਜ਼ਿਆਦਾ ਬੀਜੋ, ਛੋਲੇ ਜ਼ਿਆਦਾ ਬੀਜੋ, ਤਾਰਾ ਮੀਰਾ ਬੀਜੋ, ਆਪਾਂ ਉਹ ਫਸਲਾਂ ਬੀਜੋ ਜਿਹੜੀਆਂ ਦੀ ਆਪਾਂ ਨੂੰ ਸਾਰੀ ਲੋੜ ਹੈਗੀ ਆ, ਆਪਾਂ ਨੂੰ ਬਾਹਰੋਂ ਇੰਪੋਰਟ ਨਾ ਕਰਾਉਣੀਆਂ ਪੈਣ, ਬਾਹਰੋਂ ਨਾ ਮੰਗਵਾਉਣੀਆਂ ਪੈਣ। ਤਾਂ ਆਪਣਾ ਪੰਜਾਬ ਦਾ ਜਦੋਂ ਪੰਜਾਬ 'ਚ ਸਰਨ ਲੱਗ ਗਿਆ ਤੇ ਫਿਰ ਆਪਾਂ ਕੇਂਦਰ ਸਰਕਾਰ ਤੋਂ ਕਿਉਂ ਮੰਗਾਂ ਮਨਾਉਣੀਆਂ ਯਾਰ। ਪੰਜਾਬ ਮੇਰਾ ਖਿਆਲ ਹੈ ਜਦੋਂ ਇਸ ਹਾਲਾਤ ਤੇ ਆ ਗਏ ਤੇ ਐਮ ਐਸ ਪੀ ਆਟੋਮੈਟਿਕਲੀ ਵੱਜ ਜਾਣੀ ਆ। ਗੰਨਾ ਵੀ ਇਸ ਤੇ ਲਾਉਣੋਂ ਹਟ ਗਏ ਯਾਰ, ਗੰਨਾ ਆਪਣੇ ਜੋਗਾ ਤਾਂ ਲਾ ਲਓ, ਪੰਜਾਬ ਪੰਜਾਬ ਜੋਗਾ ਤਾਂ ਲਾ ਲਓ, ਆਪਣੇ ਗੁੜ ਕਢਾਓ, ਖੰਡਾਂ ਖੁੰਡਾਂ ਦਾ ਛੱਡੋ ਖਹਿੜਾ, ਜਾਂ ਖੰਡ ਭੂਰੀ ਬਣਾ ਲਓ ਗੰਨੇ ਤੋਂ, ਗੁੜ ਤੋਂ। ਇਹ ਚੀਜ਼ਾਂ ਭਾਈ ਸਾਹਿਬ ਆਪਾਂ ਨੂੰ ਕਰਨਾ ਪੈਣਾ ਹੈਗਾ। ਜਿਸ ਦਿਨ ਆਪਾਂ ਇੱਧਰ ਮੁੜ ਪਏ, ਉਸ ਦਿਨ ਕੇਂਦਰ ਸਰਕਾਰ ਵੱਲ ਅਸੀਂ ਨਹੀਂ ਜਾਣਾ, ਕੇਂਦਰ ਸਰਕਾਰ ਸਾਡੇ ਵੱਲ ਆਵੇਗੀ। ਸਾਨੂੰ ਇਹ ਕਰਨਾ ਪੈਣਾ। ਦੇਖੋ, ਮੇਰਾ ਵਿਚਾਰ ਹੈ, ਇੱਕੇ ਦਮ ਇਹ ਫਿੱਟ ਨਹੀਂ ਹੁੰਦਾ ਜਿਹੜਾ ਸਿਸਟਮ ਹੈ ਜੋ ਮੈਂ ਕਹਿਤਾ, ਪਰ ਸੋਚ ਹੈ ਤੇ ਕਿਤੇ ਨਾ ਕਿਤੇ ਸਾਰੇ ਕਿਸਾਨ ਵੀਰਾਂ ਦੀ ਸੋਚ ਇਹ ਹੈਗੀ ਹੈ, ਪਰ ਇਹਨੂੰ ਬਦਲਣਾ ਬਹੁਤ ਔਖਾ। ਝੋਨੇ ਕਣਕ ਚੋਂ ਨਿਕਲਣਾ ਹੀ ਐਂ ਲੱਗਦਾ ਵੀ ਬਹੁਤ ਔਖਾ ਹੈਗਾ, ਪਰ ਕਿਸਾਨ ਵੀ ਅੱਕੇ ਪਏ ਆ। ਕਿਸਾਨ ਵੀਰੋ, ਆਪਾਂ ਇਹ ਦੋ ਕੰਮ ਕਰਨੇ ਆ, ਇੱਕ ਤਾਂ ਪੰਜਾਬ ਨਹੀਂ ਟੁੱਟਣ ਦੇਣਾ, ਦੂਜਾ ਜਿਹੜਾ ਬਾਰ-ਬਾਰ ਕੇਂਦਰ ਕੋਲੇ ਜਾਂਦੇ ਆ, ਇਹ ਕੇਂਦਰ ਕੇਂਦਰ ਕੋਲੇ ਕੇਂਦਰ ਦੀਆਂ ਜਿਹੜੇ ਇੰਨੇ ਆਪਾਂ ਕਸ਼ਟ ਵੀ ਸਹਿੰਦੇ ਆ, ਉਹ ਬੰਦ ਕਰ ਦਈਏ ਤਾਂ ਆਪਾਂ ਪੰਜਾਬ ਨੂੰ ਪੰਜਾਬ ਬਣਾ ਲਈਏ। ਤਾਂ ਮੇਰਾ ਖਿਆਲ ਹੈ, ਹਾਂ, ਪੰਜਾਬ ਨਾਲ ਲੜੋ, ਪੰਜਾਬ ਦੀ ਸਰਕਾਰਾਂ ਨਾਲ ਧੱਕਾ ਕਰੋ, ਨਾ ਕਿ ਕੇਂਦਰ ਸਰਕਾਰ ਨਾਲ। ਇਹਨਾਂ ਤੋਂ ਮੰਗਾਂ ਮਨਾਓ, ਆਪਾਂ ਕੇਂਦਰ ਸਰਕਾਰ ਨੂੰ ਛੱਡੋ, ਆਪੇ ਪੰਜਾਬ ਸਰਕਾਰ ਉੱਥੋਂ ਕੇਂਦਰ ਤੋਂ ਜੋ ਕੁਛ ਲਿਆ ਸਕਦੀ ਹੈ ਲਿਆਵੇ, ਨਹੀਂ ਪੰਜਾਬ ਤੱਕ ਹੀ ਰਹੀਏ ਆਪਾਂ। ਮੇਰਾ ਤਾਂ ਖਿਆਲ ਇਹੀ ਹੈ। ਬਾਕੀ ਜੇ ਤੁਹਾਡਾ ਕੋਈ ਸੁਝਾਅ ਹੈਗਾ, ਸ਼ਾਇਦ ਮੈਥੋਂ ਕੋਈ ਗਲਤੀ ਹੋ ਗਈ ਹੋਵੇ, ਮਾਫ ਕਰਨਾ, ਜਾਂ ਮੇਰਾ ਕੋਈ ਵਿਚਾਰ ਗਲਤ ਹੋਵੇ, ਠੀਕ ਹੈ, ਤੁਸੀਂ ਉਹ 'ਚ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਦੋਸਤੋ, ਇਸ ਮੈਂ ਆਸ ਕਰਦਾ, ਠੀਕ ਹੈ, ਦੁਆ ਵੀ ਕਰਦਾ ਵੀ ਆਪਾਂ ਅੰਦੋਲਨ ਜਿੱਤ ਕੇ ਆਈਏ, ਠੀਕ ਹੈ, ਆਪਣੀ ਆਪਾਂ ਨੂੰ ਕਾਮਯਾਬੀ ਮਿਲੇ। ਤੇ ਦੂਸਰਾ, ਜੋ ਮੈਂ ਕਿਹਾ ਹੈਗਾ, ਜੋ ਮੈਂ ਵਿਚਾਰ ਸਾਂਝੇ ਕੀਤੇ ਆ, ਉਹ ਤੁਹਾਨੂੰ ਕਿਵੇਂ ਲੱਗੇ, ਕਿਸ ਤਰ੍ਹਾਂ ਲੱਗੇ? ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਵੀ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਕਰੀਆ, ਧੰਨਵਾਦ ਜੀ।